ਇਹ ਜਿਵੇਂ ਸੁਪਨਾ ਇੱਕ ਸਾਡੀ ਆਵਾਜ਼ ਮਾਰੀ ਤੋਂ ਖੁੱਲਦਾ ਹੈ ਨਾ, ਤੇ ਸਾਨੂੰ ਪਤਾ ਲੱਗਦਾ ਵੀ ਸਿਰਹਾਣੇ ਖੜਾ ਕੋਈ। ਐਸੀਆਂ ਵਿਧੀਆਂ ਬਣਦੀਆਂ। ਇੱਕ ਰਾਜਾ ਪਰੀਖਿਤ ਨਾ ਸ਼ਿਕਾਰ ਖੇਡਣ ਵਾਸਤੇ ਨਿਕਲਿਆ, ਆਪਣੀ ਜ਼ਿੰਦਗੀ ਚੋਂ ਸਮਾਂ ਕੱਢ ਲਿਆ। ਬੜਾ ਸੋਹਣਾ ਜੀਵਨ ਸੀਗਾ। ਸ਼ਿਕਾਰ ਖੇਡਣ ਵਾਸਤੇ ਨਿਕਲਿਆ, ਭੱਜਿਆ ਜਾਂਦਾ ਹਿਰਨ ਦੇ ਪਿੱਛੇ। ਹਿਰਨ ਹੋ ਗਿਆ ਅੱਖਾਂ ਤੋਂ ਓਹਲੇ। ਤੇ ਇੱਕ ਸਾਧੂ ਬੈਠਾ ਹੈ ਤੇ ਉਹਨੂੰ ਪੁੱਛਦੇ ਆ, ਕਹਿੰਦੇ, ਮਹਾਰਾਜ।